ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ
Gurdwara Pathar Sahib Leh ਤੋਂ ਪੱਚੀ ਕਿਲੋਮੀਟਰ ਦੂਰ ਨੈਸ਼ਨਲ ਹਾਈਵੇ ਇੱਕ ਤੇ ਸਥਿਤ ਹੈ। ਇਤਿਹਾਸ ਮੁਤਾਬਕ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਸਤਾਰਾਂ ਈਸਵੀ 'ਚ ਆਪਣੀ ਦੂਸਰੀ ਉਦਾਸੀ ਦੌਰਾਨ ਤਿੱਬਤ, ਭੂਟਾਨ ਅਤੇ ਨੇਪਾਲ ਤੋਂ ਹੁੰਦੇ ਹੋਏ ਇਸ ਅਸਥਾਨ ਤੇ ਪੁੱਜੇ ਸਨ। ਗੁਰੂ ਜੀ ਨੂੰ ਆਪਣੇ ਸਾਥੀਆਂ ਬਾਲਾ ਤੇ ਮਰਦਾਨਾ ਨਾਲ ਕੀਰਤਨ ਕਰਦਿਆਂ ਦੇਖ ਲੋਕਾਂ ਦਾ ਇਕੱਠ ਪ੍ਰਤੀ ਦਿਨ ਵਧਣ ਲੱਗਾ। ਗੁਰੂ ਜੀ ਨੂੰ ਰੱਬੀ ਰੂਪ ਜਾਣ ਲੋਕ ਆਪਣੀਆਂ ਪਰੇਸ਼ਾਨੀਆਂ ਵੀ ਗੁਰੂ ਜੀ ਨਾਲ ਸਾਂਝੀਆਂ ਕਰਨ ਲੱਗੇ। ਲੋਕਾਂ 'ਚ ਗੁਰੂ ਨਾਨਕ ਸਾਹਿਬ ਜੀ ਦੀ ਵਧਦੀ ਲੋਕਪ੍ਰਿਯਤਾ ਨੂੰ ਦੇਖ ਦੂਰ ਕਿਸੇ ਪਹਾੜੀ ਤੇ ਰਹਿੰਦਾ ਇੱਕ ਰਾਖਸ਼, ਜੋ ਲੋਕਾਂ ਨੂੰ ਰੋਜ਼ਾਨਾ ਮਾਰ ਕੇ ਖਾਂਦਾ ਸੀ, ਗੁਰੂ ਜੀ ਤੋਂ ਖਾਰ ਖਾਣ ਲੱਗਾ। ਆਪਣਾ ਦਬਦਬਾ ਕਾਇਮ ਰੱਖਣ ਲਈ ਉਸਨੇ ਗੁਰੂ ਜੀ ਨੂੰ ਮਾਰਨ ਲਈ ਇੱਕ ਬਹੁਤ ਵੱਡਾ ਪੱਥਰ ਪਹਾੜੀ ਤੋਂ ਗੁਰੂ ਜੀ ਵੱਲ ਧੱਕ ਦਿੱਤਾ।
ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਰੀਰ ਦਾ ਸਪਰਸ਼ ਪਾ ਕੇ ਪੱਥਰ ਦਾ ਓਨਾ ਹਿੱਸਾ ਮੋਮ ਬਣ ਗਿਆ ਸੀ। ਰਾਖਸ਼ ਨੇ ਥੱਲੇ ਜਾ ਕੇ ਦੇਖਿਆ ਕਿ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਅਕਾਲ ਚਲਾਣਾ ਕਰ ਗਏ ਹੋਣਗੇ, ਪਰ ਉਹਨਾਂ ਨੂੰ ਜਿੰਦਾ ਦੇਖ ਕੇ ਉਹ ਭੜਕ ਗਿਆ ਤੇ ਰਾਖਸ਼ ਨੇ ਪੱਥਰ ਤੇ ਗੁੱਸੇ 'ਚ ਆ ਕੇ ਪੈਰ ਮਾਰਿਆ। ਰਾਖਸ਼ ਦਾ ਪੈਰ ਪੱਥਰ ਦੇ ਵਿੱਚ ਫਸ ਗਿਆ ਸੀ ਤੇ ਉਸ ਤੋਂ ਬਾਅਦ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਮੁਆਫੀ ਮੰਗੀ ਸੀ।
ਗੁਰੂ ਜੀ ਦੀ ਪਿੱਠ ਦਾ ਨਿਸ਼ਾਨ ਤੇ ਉਸ ਰਾਖਸ਼ ਦੇ ਪੈਰਾਂ ਦਾ ਨਿਸ਼ਾਨ ਅੱਜ ਵੀ ਉਸੇ ਤਰ੍ਹਾਂ ਪੱਥਰ ਤੇ ਛਪੇ ਹੋਏ ਨੇ। ਇਸ ਲਈ ਦੂਰ ਦੁਰਾਡੇ ਤੋਂ ਆਈਆਂ ਸੰਗਤਾਂ ਇਸ ਪਾਵਨ ਅਸਥਾਨ ਤੇ ਨਤਮਸਤਕ ਹੁੰਦੀਆਂ ਨੇ ਤੇ ਇਤਿਹਾਸਕ ਪੱਥਰ ਦੇ ਦਰਸ਼ਨ ਕਰਦੀਆਂ ਨੇ। ਜਿਸ ਥਾਂ ਤੋਂ ਰਾਖਸ਼ ਨੇ ਪੱਥਰ ਸੁੱਟਿਆ ਸੀ, ਉਸ ਨੂੰ ਅੱਜ ਗੁਰੂ ਨਾਨਕ ਹਿੱਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਇਸ ਅਸਥਾਨ ਤੋਂ ਲਗਭਗ ਦਸ ਗਜ ਦੀ ਉਚਾਈ ਤੇ ਤਪ ਅਸਥਾਨ ਸੁਸ਼ੋਭਿਤ ਹੈ। ਉੱਨੀ ਸੌ ਉਣਹੱਤਰ ਤੋਂ ਇਸ ਗੁਰ ਅਸਥਾਨ ਦੀ ਸੇਵਾ ਦਾ ਜ਼ਿੰਮਾ ਭਾਰਤੀ ਫੌਜ ਨੇ ਸੰਭਾਲਿਆ ਹੋਇਆ ਹੈ। ਚਾਹੇ ਲੰਗਰ ਹੋਵੇ ਜਾਂ ਕੀਰਤਨੀਏ ਤੇ ਗ੍ਰੰਥੀ ਸਿੰਘਾਂ ਦੀ ਤਨਖਾਹ, ਇਸ ਦਾ ਸਾਰਾ ਪ੍ਰਬੰਧ ਭਾਰਤੀ ਫੌਜ ਹੀ ਕਰਦੀ ਹੈ। ਭਾਰਤੀ ਫੌਜ ਦਾ ਕਹਿਣਾ ਹੈ ਕਿ ਗੁਰਦੁਆਰਾ ਸਾਹਿਬ ਦੀ ਸੇਵਾ ਲਈ ਹਰ ਹਫ਼ਤੇ ਵੱਖ-ਵੱਖ ਜਵਾਨਾਂ ਦੀ ਡਿਊਟੀ ਲਗਾਈ ਜਾਂਦੀ ਹੈ। ਇੱਕ ਵਿਸ਼ੇਸ਼ ਖਾਸੀਅਤ ਇਹ ਵੀ ਹੈ ਕਿ ਲੇਹ ਘੁੰਮਣ ਆਉਂਦੇ ਹਰ ਜਾਤ, ਹਰ ਧਰਮ, ਹਰ ਰੰਗ, ਹਰ ਨਸਲ ਦੇ ਲੋਕ ਇੱਥੇ ਨਤਮਸਤਕ ਹੁੰਦੇ ਨੇ।
ਮੈਂ ਜੀ ਇੱਥੇ ਦਰਸ਼ਨ ਕਰਨ ਆਇਆ ਜੀ। ਮੈਂ ਆਈਟੀਬੀਪੀ 'ਚ ਪੋਸਟਡ ਹਾਂ, ਇੱਥੇ ਸੈਕਟਰ ਹੈੱਡਕੁਆਟਰ 'ਚ, ਤੇ ਅਸੀਂ ਹਰੇਕ ਸੰਡੇ ਆਪਣਾ ਬਿਜੀ ਸ਼ਡਿਊਲ 'ਚੋਂ ਟਾਈਮ ਕੱਢ ਕੇ, ਜਿਹੜਾ ਸਾਨੂੰ ਆਊਟ ਪਾਸ ਮਿਲਦਾ, ਕਿਤੇ ਹੋਰ ਘੁੰਮਣ ਨਹੀਂ ਜਾਂਦੇ, ਇੱਥੇ ਗੁਰੂ ਮਹਾਰਾਜ ਬੜੇ ਪਵਿੱਤਰ ਧਰਤੀ ਤੇ ਸਾਨੂੰ ਦਰਸ਼ਨ ਕਰਨ ਦੇ ਸੁਭਾਗ ਪ੍ਰਾਪਤ ਹੋਇਆ ਤੇ ਸਰ- ਸਰਕਾਰੀ ਗੱਡੀਆਂ ਸਾਡੇ ਸਰ ਮਹਿਕਮੇ ਵੱਲੋਂ ਦਿੱਤੀ ਜਾਂਦੀ ਹੈ ਕਿ ਜਦੋਂ ਤੁਸੀਂ ਦਰਸ਼ਨ ਕਰਕੇ ਆਓ, ਤੇ ਦਰਸ਼ਨ ਕਰਕੇ ਬੜਾ ਚੰਗਾ ਲੱਗਦਾ ਹੈ। ਬੜੇ ਕਿਸਮਤ ਵਾਲੇ ਆ ਜੋ ਇੰਨੀ ਦੂਰੋਂ ਆ ਕੇ, ਆਮ ਬੰਦੇ ਦੀ ਵੱਸ ਦੀ ਗੱਲ ਨਹੀਂ ਗੀ ਜੋ ਇੰਨੀ ਦੂਰ ਆ ਕੇ ਦਰਸ਼ਨ ਕਰ ਲਵੇ।
ਇੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਉਹ ਆਰਮੀ ਕਰਦੀ ਹੈ ਮੇਨ, ਤੇ ਇੱਥੇ ਟਾਈਮ ਦੇ ਟਾਈਮ ਤੇ ਆਰਟੀਜੀਸੀ ਆਉਂਦੇ ਨੇ, ਉਹ ਸੇਵਾ ਨਿਭਾਉਂਦੇ ਨੇ। ਤੇ ਜੇ ਆਰਟੀਜੀਸੀ ਨਾ ਹੋਣ ਤਾਂ ਉਹਨਾਂ ਦੀ ਥਾਂ ਤੇ ਮਤਲਬ ਕਿ ਕੋਈ ਟਾਈਮਿੰਗ ਕੋਈ ਦੂਸਰਾ ਸੇਵਾਦਾਰ ਲਗਾਇਆ ਜਾਂਦਾ ਵੀ ਜਿਹਨੂੰ ਗੁਰੂ ਘਰ ਦੀ ਪੂਰੀ ਜਾਣਕਾਰੀ ਹੋਏ ਕਿ ਕਿਸ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਨੀ ਹੈ, ਉਹ ਸਾਰਾ ਵੇਖਿਆ ਜਾਂਦਾ।
ਤੇ ਤੁਹਾਡਾ ਕੀ ਭੂਮਿਕਾ ਰਹਿੰਦੀ ਹੈ ਤੁਸੀਂ?
ਮੈਂ ਇੱਥੇ ਏਅਰਫੋਰਸ 'ਚ ਜੋਬ ਕਰਦਾ।
ਫੌਜ ਨੇ ਗੁਰਦੁਆਰੇ ਨੂੰ ਬਹੁਤ ਚੰਗੀ ਤਰ੍ਹਾਂ ਮੇਨਟੇਨ ਕੀਤਾ ਹੈ, ਮਤਲਬ ਕਿ ਇੱਥੇ ਡਿਸਪਲਿਨ ਫੌਜ ਦਾ, ਹੁਕਮ ਖਾਲਸੇ ਦਾ ਚੱਲਦਾ, ਜਿਵੇਂ ਉਹ ਖਾਲਸ ਰਹਿਤ ਮਰਿਆਦਾ ਨਾਲ ਕੰਮ ਕਰਦੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਸਿਰਫ ਸੇਵਾਦਾਰ ਜਿਹੜੇ ਨੇ ਉਹ ਸਿਰਫ ਸਿੱਖ ਨਹੀਂ ਹੈ, ਇੱਥੇ ਹਰ ਕਮਿਊਨਿਟੀ ਦੇ, ਜਾਂ ਬਿਹਾਰ ਤੋਂ, ਰਾਜਸਥਾਨ ਤੋਂ, ਜਿੱਥੋਂ ਜਿੱਥੋਂ ਵੀ ਫੌਜ ਦੇ ਲੋਕ ਆਉਂਦੇ ਨੇ, ਉਹ ਪੂਰੀ ਸ਼ਰਧਾ ਨਾਲ ਇੱਥੇ ਸੇਵਾ ਕਰਦੇ ਨੇ ਜਿੰਨੀ ਉਹਨਾਂ ਦੀ ਡਿਊਟੀ ਲੱਗਦੀ ਹੈ। ਤੇ ਇਹ ਠੰਡਾ ਇਲਾਕਾ ਹੋਣ ਕਰਕੇ ਇੱਥੇ ਮਾਈਨਸ ਪੈਂਤੀ ਡਿਗਰੀ ਤੱਕ ਟੈਂਪਰੇਚਰ ਜਾਂਦਾ, ਉਸ ਤੋਂ ਵੀ ਦੋ ਡਿਗਰੀ ਕਈ ਵਾਰ ਘਟ ਜਾਂਦਾ, ਮਾਈਨਸ ਪੈਂਤੀ ਸੈਂਤੀ ਵੀ ਹੋ ਜਾਂਦਾ। ਪਰ ਸੰਡੇ, ਹਰ ਐਤਵਾਰ ਦੇ ਐਤਵਾਰ ਇੱਥੇ ਦੀਵਾਨ ਸਜਦਾ। ਇੱਥੇ ਦੇ ਜਿਹੜੇ ਗ੍ਰੰਥੀ ਨੇ ਉਹਨਾਂ ਦੀ ਵੀ ਤਨਖਾਹ ਵੀ ਫੌਜ ਦਿੰਦੀ ਹੈ। ਇੱਥੇ ਜਿਹੜੇ ਕੀਰਤਨ ਕਰਦੇ ਨੇ ਉਹਨਾਂ ਦੀ ਸੇਵਾ ਵੀ ਫੌਜ ਫੌਜ ਕਰਦੀ ਹੈ। ਤੇ ਬਾਕੀ ਲੰਗਰ ਕੁਛ ਇੱਥੇ ਕੁਛ ਸਾਡੇ ਸੌ ਇੱਕ ਸੌ ਵੀਹ ਸਿੱਖ ਪਰਿਵਾਰ ਨੇ ਜੋ ਵੀ ਇੱਥੇ ਸੇਵਾ ਕਰਦੇ ਨੇ, ਉਹਨਾਂ ਦੀ ਸੇਵਾ ਕਰਕੇ ਵੀ ਇੱਥੇ ਗੁਰਦੁਆਰੇ ਜੋ ਹਮੇਸ਼ਾ ਆਉਂਦੇ ਨੇ, ਦੀਵਾਨ ਸਜਦੇ ਨੇ, ਬਹੁਤ ਚੰਗਾ Gurbani ਦਾ ਪਾਠ ਹੁੰਦਾ ਹੈ, ਕੀਰਤਨ ਹੁੰਦਾ ਹੈ, ਅਰਦਾਸ ਹੁੰਦੀ ਹੈ, ਲੰਗਰ ਵਰਤਦਾ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਚਾਹੇ ਟੈਂਪਰੇਚਰ ਬਾਹਰ ਮਾਈਨਸ ਪੈਂਤੀ ਹੋਏ, ਮਾਈਨਸ ਚਾਲੀ ਹੋਏ, ਮਾਈਨਸ ਤੀਹ ਹੋਏ, ਇੱਥੇ ਜੋ ਵੀ ਲੰਗਰ ਵਰਤਦਾ ਬਹੁਤ ਗਰਮ ਗਰਮ ਤੇ ਬਹੁਤ ਰਹਿਤ ਮਰਿਆਦਾ, ਪੂਰੀ ਰਹਿਤ ਮਰਿਆਦਾ ਮੁਤਾਬਿਕ ਬਣਦਾ। ਤੇ ਉਸ
ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ।